ਸਤਿ ਸ਼੍ਰੀ ਅਕਾਲ, ਮੈਂ ਨਵਜੋਤ ਕੌਰ citiinfo news ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਅਸੀਂ ਪਹੁੰਚੇ ਹਾਂ ਨਵਾਂਸ਼ਹਿਰ ITI ਗਰਾਊਂਡ ਵਿੱਚ, ਜਿੱਥੇ ਕੋਚ ਡਿਸਟ੍ਰਿਕਟ ਐਥਲੈਟਿਕਸ ਐਸੋਸੀਏਸ਼ਨ ਵੱਲੋਂ ਐਥਲੈਟਿਕਸ ਮੀਟ ਕਰਵਾਈਆਂ ਜਾ ਰਹੀਆਂ ਹਨ, ਜਿਸ ਵਿੱਚ ਤਿੰਨ ਸੌ ਦੇ ਕਰੀਬ ਖਿਡਾਰੀਆਂ ਨੇ ਭਾਗ ਲਿਆ। ਆਓ ਜਾਣਦੇ ਹਾਂ ਇੱਥੋਂ ਦੇ ਪ੍ਰਬੰਧਕਾਂ ਦਾ ਇਹਨਾਂ ਬਾਰੇ ਕੀ ਕਹਿਣਾ ਹੈ।
ਸਭ ਤੋਂ ਪਹਿਲਾਂ ਤਾਂ ਮੈਂ citiinfo news ਦਾ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ ਕਿ ਜਿਹੜਾ ਉਹਨਾਂ ਨੇ ਇਸ ਟੂਰਨਾਮੈਂਟ ਦੇ ਲਈ ਆਪਣੀ ਕਵਰੇਜ ਕਰਨ ਲਈ ਆਪਣੇ ਸਟਾਫ ਨੂੰ ਭੇਜ ਕੇ ਹੋਰ ਇੰਤਜ਼ਾਮ ਕੀਤਾ ਹੈ ਔਰ ਸਾਡੇ ਖਿਡਾਰੀਆਂ ਦੀ, ਸਾਡੇ ਐਥਲੀਟਸ ਦੀ ਹੌਸਲਾ ਅਫਜ਼ਾਈ ਕੀਤੀ ਹੈ। ਮੈਂ ਡਿਸਟ੍ਰਿਕਟ ਐਥਲੈਟਿਕ ਐਸੋਸੀਏਸ਼ਨ ਵੱਲੋਂ citiinfo news ਦੇ ਪ੍ਰਬੰਧਕਾਂ ਦਾ ਤੇ ਉਹਨਾਂ ਦੇ ਸਟਾਫ ਦਾ ਬਹੁਤ ਬਹੁਤ ਸ਼ੁਕਰੀਆ ਕਰਦਾ। ਇਹ ਸਾਡੀ ਡਿਸਟ੍ਰਿਕਟ ਐਥਲੈਟਿਕ ਐਸੋਸੀਏਸ਼ਨ ਵੱਲੋਂ ਅੱਜ ਵੀਹ ਤਰੀਕ ਨਵੰਬਰ ਔਰ ਇੱਕੀ ਨਵੰਬਰ ਦੋ ਦਿਨਾਂ ਦਾ ਇਹ Open Junior Athletic District Championship ਹੈ। ਇਹ ਸਾਡੀ ਐਥਲੈਟਿਕ ਫੈਡਰੇਸ਼ਨ ਆਫ ਇੰਡੀਆ ਦੇ ਜੋ ਦਿਸ਼ਾ ਨਿਰਦੇਸ਼ ਹਨ, ਉਹਨਾਂ ਦੀ ਪਾਲਣਾ ਕਰਦੇ ਹੋਏ ਅਸੀਂ ਇਹ ਟੂਰਨਾਮੈਂਟ ਕਰਾ ਰਹੇ ਹਾਂ। ਅੱਜ ਮੈਨੂੰ citiinfo news ਦੇ ਦਰਸ਼ਕਾਂ ਨਾਲ ਇਹ ਗੱਲ ਸਾਂਝੀ ਕਰਦੇ ਹੋਇਆਂ ਬਹੁਤ ਹੀ ਮਾਣ ਮਹਿਸੂਸ ਹੋ ਰਿਹਾ ਹੈ ਕਿ ਅੱਜ ਤੋਂ ਦਸ ਸਾਲ ਪਹਿਲਾਂ ਜਦ ਵੀ ਅਸੀਂ ਬੱਚਿਆਂ ਦੇ ਕੁਝ ਵਿਚਾਰ ਦੇਖੀਦੇ ਸੀ ਜਾਂ ਟੂਰਨਾਮੈਂਟ ਦੇਖੀਦੇ ਸੀ, ਤਾਂ ਸਾਨੂੰ ਰੁਚੀ ਇੱਦਾਂ ਲੱਗਦਾ ਸੀ ਕਿ ਬੱਚਿਆਂ ਦੀ ਜਾਂ ਕ੍ਰਿਕਟ ਦੇ ਵਿੱਚ ਹੈ ਜਾਂ ਫੁੱਟਬਾਲ ਦੇ ਵਿੱਚ ਹੈ। ਲੇਕਿਨ ਹੁਣ ਕੁਝ ਸਮੇਂ ਤੋਂ ਇਹ ਇੱਕ ਬਹੁਤ ਵੱਡਾ ਪਰਿਵਰਤਨ ਆਇਆ ਹੈ ਸਕੂਲਾਂ ਦੇ ਬੱਚਿਆਂ ਦੇ ਵਿੱਚ, ਕਾਲਜਾਂ ਦੇ ਬੱਚਿਆਂ ਦੇ ਵਿੱਚ, ਕਿ ਉਹਨਾਂ ਨੇ ਐਥਲੈਟਿਕਸ ਦੇ ਵਿੱਚ ਆਪਣੇ ਆਪ ਰੁਚੀ ਦਿਖਾਣੀ ਸ਼ੁਰੂ ਕੀਤੀ ਹੈ। ਅੱਜ ਸਾਡੀ ਹਾਜ਼ਰੀ, ਜਿਹੜੀ ਅੱਜ ਦੀ ਸਾਡੀ ਅਟੈਂਡੈਂਸ ਆ, ਉਹ ਤਿੰਨ ਸੌ ਤੋਂ ਉੱਪਰ ਟੱਪ ਚੁੱਕੀ ਹੈ। ਸਾਡੇ ਕੋਲ ਬਹੁਤ ਥੋੜ੍ਹਾ ਟਾਈਮ ਸੀ, ਅਸੀਂ ਚੰਗੀ ਤਰ੍ਹਾਂ ਲੋਕਾਂ ਨੂੰ ਐਡਵਰਟਾਈਜ਼ ਨਹੀਂ ਕਰ ਸਕੇ, ਲੇਕਿਨ ਇਹਦੇ ਬਾਵਜੂਦ ਵੀ ਤੁਸੀਂ ਹੈਰਾਨ ਹੋਵੋਗੇ ਕਿ ਤਿੰਨ ਸੌ ਤੋਂ ਉੱਪਰ ਦੀ ਅਟੈਂਡੈਂਸ ਬਹੁਤ ਅੱਛੀ ਅਟੈਂਡੈਂਸ ਹੈ। ਕੱਲ੍ਹ ਨੂੰ ਵੀ ਦੇਖਾਂਗੇ ਅਸੀਂ ਕਿੰਨੇ ਹੋਰ ਬੱਚੇ ਆਉਂਦੇ ਹਨ। ਤੇ ਇੱਕ ਦੂਸਰੀ ਗੱਲ ਮੈਂ ਜਿਹੜੀ ਹੋਰ citiinfo news ਦੇ ਮਾਧਿਅਮ ਦੇ ਨਾਲ ਸਾਰੇ ਲੋਕਾਂ ਦੇ ਨਾਲ ਸਾਂਝੀ ਕਰਨੀ ਚਾਹੁੰਦਾ ਹਾਂ, ਉਹ ਹੈ ਕਿ ਐਥਲੈਟਿਕਸ ਇਹ ਜਿਹੜੀਆਂ ਗੇਮਾਂ ਹਨ, ਇਹ ਇੱਕ ਐਸਾ ਪਲੇਟਫਾਰਮ ਹੈ ਜਿੱਥੇ ਔਰਤਾਂ ਨੂੰ ਬਰਾਬਰ ਦਾ ਹੱਕ ਮਿਲਦਾ ਹੈ, ਬਰਾ ਔਰਤਾਂ ਨੂੰ ਬਰਾਬਰ ਦੀ ਇੱਕ ਪਲੇਟਫਾਰਮ ਦਿੱਤਾ ਜਾਂਦਾ ਹੈ।
ਜਿਸ ਦੇ ਨਾਲ ਕਿ ਉਹ ਆਪਣੀ ਜੋ ਵੀ ਉਹਨਾਂ ਦੇ ਅੰਦਰ ਕਾਬਲੀਅਤ ਹੁੰਦੀ ਹੈ ਕਿਸੇ ਵੀ ਫੀਲਡ ਦੇ ਵਿੱਚ ਅੱਗੇ ਜਾਣ ਦੀ, ਉਹ ਦਿਖਾ ਸਕਦੀਆਂ ਹਨ। ਇੱਥੇ ਕਿਸੇ ਕਿਸਮ ਦੀ ਡਿਸਕ੍ਰਿਮੀਨੇਸ਼ਨ ਨਹੀਂ ਹੁੰਦੀ, ਨਾ ਕਾਸਟ ਦੀ, ਨਾ ਕਰੀਡ ਦੀ, ਨਾ ਪੋਲੀਟੀਕਲ ਪਾਰਟੀ ਦੀ, ਨਾ ਪੋਲੀਟੀਕਲ ਐਫੀਲੀਏਸ਼ਨ ਦੀ, ਨਾ ਕਿਸੇ ਹੋਰ ਕਿਸੇ ਕਿਸਮ ਦੀ। ਸਿਰਫ ਜ਼ਰੂਰਤ ਹੈ ਤਾਂ ਤੁਹਾਡੇ ਕੋਲ ਆਪਣੀ ਮਿਹਨਤ ਦੀ, ਜ਼ਰੂਰਤ ਹੈ ਤਾਂ ਤੁਹਾਡੇ ਕੋਲ ਆਪਣੀ ਲਗਨ ਦੀ, ਜ਼ਰੂਰਤ ਹੈ ਤਾਂ ਤੁਹਾਡੇ ਕੋਲ ਆਪਣੀ ਇੱਕ ਨਿਸ਼ਠਾ ਦੀ। ਮੈਂ ਇਹਨਾਂ ਸ਼ਬਦਾਂ ਦੇ ਨਾਲ ਅੰਤ ਵਿੱਚ ਫਿਰ citiinfo news ਦੇ ਪ੍ਰਬੰਧਕਾਂ ਦਾ ਤੇ ਪਾਠਕਾਂ ਦਾ।